ਬਾਬਾ ਜਸਵਿੰਦਰ ਸਿੰਘ ਨੇ ਵਿਦੇਸ਼ ਜਾਣ ਦੀ ਬਜਾਏ ਫਾਸਟ ਫੂਡ ਕਾਰਨਰ ਸ਼ੁਰੂ ਕੀਤਾ ਹੈ, ਜਿੱਥੇ ਵਿਦੇਸ਼ੀ ਆਈਟਮ ਦੇ ਨਾਲ-ਨਾਲ ਦੇਸੀ ਖਾਣਾ ਵੀ ਮਿਲਦਾ ਹੈ। ਇਸ ਕਾਰਨਰ ਦੀ ਖਾਸ ਗੱਲ ਇਹ ਹੈ ਕਿ ਫਾਸਟ ਫੂਡ ਬਣਾਉਣ ਵਾਲੇ ਜਿੰਨੇ ਵੀ ਕਾਰੀਗਰ ਨੇ, ਉਹ ਸਾਰੇ ਦੇ ਸਾਰੇ ਨੇਪਾਲੀ ਨੇ ਤੇ ਉਹ ਨਾ ਤਾਂ ਤੰਬਾਕੂ ਨੋਸ਼ੀ ਕਰਦੇ ਨੇ ਤੇ ਨਾ ਹੀ ਕੋਈ ਨਸ਼ਾ। ਸਾਫ਼ ਸਫਾਈ ਦਾ ਵੀ ਪੂਰਾ ਖਿਆਲ ਰੱਖਿਆ ਜਾਂਦਾ ਹੈ।
ਸਮੋਸੇ ਵਗੈਰਾ, ਹਰ ਤਰ੍ਹਾਂ ਦੀ ਇੱਦਾਂ ਦੀ ਆਈਟਮ ਫਾਸਟ ਫੂਡ ਦੀ ਅਤੇ ਨਾਨ ਪੂੜੀ ਅਤੇ ਲਗਭਗ ਸਾਡੇ ਕੋਲ ਜਿੰਨੇ ਕਾਰੀਗਰ ਸਾਰੇ ਵੈਸ਼ਨੂੰ ਆ, ਕੋਈ ਨਸ਼ਾ ਨਹੀਂ ਕਿਸੇ ਵੀ ਤਰ੍ਹਾਂ ਦਾ ਖਾਂਦਾ, ਸਾਫ਼ ਸੁਥਰਾ ਕੰਮ ਆ, ਤੁਸੀਂ ਦੇਖਿਆ ਹੀ ਆ। ਦਾਲ ਫੁਲਕਾ, ਦਾਲ ਮੱਖਣੀ ਵਗੈਰਾ ਜਾਂ ਚਿੱਲੀ ਪਨੀਰ, ਕੜੀ ਕੜਾਈ ਪਨੀਰ, ਇਹ ਸਾਰੀਆਂ ਆਈਟਮਾਂ ਬਣਾਉਂਦੇ ਨੇ ਕਾਰੀਗਰ ਸਾਰੇ। ਸਾਡੇ ਕੋਲ ਸਟਾਫ ਨੇਪਾਲੀ ਆ, ਬੜਾ ਸਾਫ਼ ਸੁਥਰਾ ਵਧੀਆ ਬਣਾਉਂਦੇ ਨੇ ਅਤੇ ਹੋਮ ਡਿਲੀਵਰੀ ਵੀ ਕਰ ਦਈਦੀ ਆ, ਨੇੜੇ ਨੇੜੇ ਸਾਰੇ ਘਰਾਂ 'ਚ ਦੇ ਆਉਂਦੇ ਨੇ ਮੁੰਡੇ ਆਪ ਹੀ ਪੈਕਿੰਗ ਕਰਕੇ ਸਮਾਨ। ਜਦੋਂ ਆਰਡਰ ਆਉਂਦਾ ਕੋਈ ਵੱਡਾ ਛੋਟਾ ਜਿੱਦਾਂ ਦਾ ਵੀ ਕੋਈ ਆਰਡਰ ਆ, ਪਹੁੰਚਾ ਦਿੰਦੇ ਨੇ। ਲੋਕਾਂ ਵੱਲੋਂ ਬਹੁਤ ਸੋਹਣਾ ਸਹਿਯੋਗ ਮਿਲ ਰਿਹਾ।
ਬਾਬਾ ਜਸਵਿੰਦਰ ਸਿੰਘ ਦਾ ਮੰਨਣਾ ਹੈ ਕਿ ਵਿਦੇਸ਼ ਜਾ ਕੇ ਗੋਰਿਆਂ ਦੀ ਗੁਲਾਮੀ ਕਰਨ ਨਾਲੋਂ ਘਰ ਦੇ ਵਿੱਚ ਹੀ ਰਹਿ ਕੇ ਆਪਣਾ ਕੰਮ ਕਰਨਾ ਚਾਹੀਦਾ ਹੈ।
ਬਾਹਰ ਲਿਆ ਕੇ ਕਾਮਯਾਬ ਹੋਏ ਨਾ, ਉਹ 'ਚ ਸਾਡੀ ਘਾਟ ਆ। ਅਸੀਂ ਚਾਲੀ ਲੱਖ ਖਰਚ ਕੇ ਬਾਹਰ ਭਾਂਡੇ ਮਾਂਜੇ, ਇੱਥੇ ਮਾਂਜਣੇ ਨਹੀਂ ਚਾਹੀਦੇ, ਉਹ ਵੀ ਸਾਡੀ ਘਾਟ ਆ। ਜੇ ਸਾਡੇ ਬੱਚੇ ਚਾਲੀ ਲੱਖ ਖਰਚ ਕੇ ਬਾਹਰ, ਬੇਟੀਆਂ ਸਾਡੀਆਂ ਨਾਈਟ ਡਿਊਟੀ ਕਰਨੀਆਂ ਨੇ, ਕੁਛ ਵੀ, ਉੱਥੇ ਕੌਣ ਦੇਖ ਰੇਖ ਕਰਨ ਡਿਆ? ਐਸੇ ਅਸੀਂ ਆਪਣੀ ਬੇਟੀ ਨੂੰ ਕਹਿੰਦੇ ਨਾ ਬੇਟੀ ਤੂੰ ਖੇਤਾਂ 'ਚ ਬਾਪੂ ਦੀ ਰੋਟੀ ਲੈ ਕੇ ਵੀ ਨਹੀਂ ਜਾਣਾ ਇਕੱਲੀ, ਹੈ ਨਾ। ਇੱਥੇ ਪਾਬੰਦੀਆਂ, ਜੇਲ੍ਹ ਬਣਾ ਲਈਏ ਤੇ ਬਾਹਰ ਆਜ਼ਾਦੀ ਦੇ ਦਿੱਤੀ ਅਸੀਂ ਸਾਰਿਆਂ ਨੇ। ਜੇ ਕਿਸੇ ਦਾ ਇੱਥੇ ਕਿੱਤਾ ਨਹੀਂ ਆ, ਕੋਈ ਨਹੀਂ ਹੁਨਰ ਨਹੀਂ ਆ, ਕੋਈ ਨਹੀਂ ਕਰਨਾ ਚਾਹੁੰਦਾ, ਕਿਸੇ ਦੀ ਮਜਬੂਰੀ ਆ, ਉਹ ਤੇ ਜਾਏ। ਪਰ ਜਿਹੜਾ ਸਾਰਾ ਕੁਝ ਇੱਥੇ ਰਾਜ ਭਾਗ ਛੱਡ ਕੇ, ਸੋਹਣੀਆਂ ਕੋਠੀਆਂ ਮਹਿਲਾਂ ਵਰਗੀਆਂ ਛੱਡ ਕੇ, ਜਾਇਦਾਦ ਛੱਡ ਕੇ ਜਾ ਕੇ ਧੱਕੇ ਖਾਣਾ ਚਾਹੁੰਦੇ ਆ, ਫਿਰ ਇਸ ਤੋਂ ਪਰੇ ਖੁਆਰੀ ਕੀ ਹੋ ਸਕਦੀ ਹੈ ਪਰਮਾਤਮਾ ਤੋਂ, ਹੈ ਨਾ। ਜਿਹੜੇ ਕਰਨਾ ਚਾਹੁੰਦੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਦਿਲੋਂ, ਜਿਹੜੇ ਮਿਹਨਤੀ ਨੇ ਸੱਜਣ, ਤੇ ਮਿਹਨਤ ਕਰਨ ਕਾਮਯਾਬੀ ਵੀ ਮਿਲੇਗੀ। ਇਹ ਨਹੀਂ ਆ ਵੀ ਕਾਮਯਾਬੀ ਨਹੀਂ ਮਿਲੀ, ਇੱਥੇ ਮਿਲਦੀ ਹੈ। ਇੱਥੇ ਜੇ ਬਾਹਰ ਅਸੀਂ ਦੋ ਲੱਖ ਰੁਪਈਆ ਕਮਾ ਕੇ ਰੋਟੀ ਜਿੱਦਾਂ ਦੀ ਖਾਂਦੇ ਆ ਨਾ, ਇੱਥੇ ਅਸੀਂ ਵੀਹ ਹਜ਼ਾਰ ਰੁਪਈਆ ਕਮਾ ਕੇ ਵੀ ਰੋਟੀ ਉੱਦਾਂ ਦੀ ਖਾ ਸਕਦੇ, ਕੋਈ ਇਹ 'ਚ ਮਾੜਾ ਨਹੀਂ ਹੈ। ਸੋਹਣੀ ਰੋਟੀ ਖਾਣ ਡੇ ਆ, ਆਪਣੀ ਨੀਂਦ ਦੇ ਸੌਂਦੇ, ਆਪਣੀ ਨੀਂਦ ਦੇ ਉੱਠਣ ਡੇ ਆ, ਕਿਸੇ ਦੇ ਕੋਈ ਪ੍ਰੈਸ਼ਰ ਨਹੀਂ, ਕੋਈ ਦਬਾਅ ਨਹੀਂ ਆ।
ਸੋ ਬਾਬਾ ਜਸਵਿੰਦਰ ਸਿੰਘ ਉਹਨਾਂ ਸਾਰੇ ਨੌਜਵਾਨਾਂ ਦੇ ਲਈ ਪ੍ਰੇਰਣਾ ਏ ਜਿਹੜੇ ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਮਾਪਿਓ ਦੇ ਜੀਵਨ ਭਰ ਦੀ ਕਮਾਈ ਦਾਅ ਤੇ ਤਾਂ ਲਾਉਂਦੇ ਹੀ ਨੇ, ਉੱਥੇ ਜਾ ਕੇ ਆਪਣੀ ਜਾਨ ਦਾ ਰਿਸਕ ਵੀ ਲੈਂਦੇ ਨੇ। ਬਾਬਾ ਜਸਵਿੰਦਰ ਸਿੰਘ ਨੇ ਵਿਦੇਸ਼ ਜਾਣ ਦੀ ਬਜਾਏ ਫਾਸਟ ਫੂਡ ਕਾਰਨਰ ਸ਼ੁਰੂ ਕੀਤਾ ਹੈ, ਜਿੱਥੇ ਵਿਦੇਸ਼ੀ ਆਈਟਮ ਦੇ ਨਾਲ-ਨਾਲ ਦੇਸੀ ਖਾਣਾ ਵੀ ਮਿਲਦਾ ਹੈ। ਇਸ ਕਾਰਨਰ ਦੀ ਖਾਸ ਗੱਲ ਇਹ ਹੈ ਕਿ ਫਾਸਟ ਫੂਡ ਬਣਾਉਣ ਵਾਲੇ ਜਿੰਨੇ ਵੀ ਕਾਰੀਗਰ ਨੇ, ਉਹ ਸਾਰੇ ਦੇ ਸਾਰੇ ਨੇਪਾਲੀ ਨੇ ਤੇ ਉਹ ਨਾ ਤਾਂ ਤੰਬਾਕੂ ਨੋਸ਼ੀ ਕਰਦੇ ਨੇ ਤੇ ਨਾ ਹੀ ਕੋਈ ਨਸ਼ਾ। ਸਾਫ਼ ਸਫਾਈ ਦਾ ਵੀ ਪੂਰਾ ਖਿਆਲ ਰੱਖਿਆ ਜਾਂਦਾ ਹੈ।
ਸਮੋਸੇ ਵਗੈਰਾ, ਹਰ ਤਰ੍ਹਾਂ ਦੀ ਇੱਦਾਂ ਦੀ ਆਈਟਮ ਫਾਸਟ ਫੂਡ ਦੀ ਅਤੇ ਨਾਨ ਪੂੜੀ ਤੇ ਲਗਭਗ ਸਾਡੇ ਕੋਲੇ ਜਿੰਨੇ ਕਾਰੀਗਰ ਸਾਰੇ ਵੈਸ਼ਨੂੰ ਆ, ਕੋਈ ਨਸ਼ਾ ਨਹੀਂ ਕਿਸੇ ਵੀ ਤਰ੍ਹਾਂ ਦਾ ਖਾਂਦਾ, ਸਾਫ ਸੁਥਰਾ ਕੰਮ ਆ, ਤੁਸੀਂ ਦੇਖਿਆ ਹੀ ਆ। ਦਾਲ ਫੁਲਕਾ, ਦਾਲ ਮੱਖਣੀ ਵਗੈਰਾ ਜਾਂ ਚਿੱਲੀ ਪਨੀਰ, ਕੜੀ ਕੜਾਈ ਪਨੀਰ, ਇਹ ਸਾਰੀਆਂ ਆਈਟਮਾਂ ਬਣਾਉਂਦੇ ਨੇ ਕਾਰੀਗਰ ਸਾਰੇ। ਸਾਡੇ ਕੋਲ ਸਟਾਫ ਨੇਪਾਲੀ ਆ, ਬੜਾ ਸਾਫ ਸੁਥਰਾ ਵਧੀਆ ਬਣਾਉਂਦੇ ਨੇ ਤੇ ਹੋਮ ਡਿਲੀਵਰੀ ਵੀ ਕਰ ਦਈਦੀ ਆ। ਨੇੜੇ ਨੇੜੇ ਸਾਰੇ ਘਰਾਂ 'ਚ ਦੇ ਆਉਂਦੇ ਨੇ ਮੁੰਡੇ ਆਪ ਹੀ ਪੈਕਿੰਗ ਕਰਕੇ ਸਮਾਨ, ਜਦੋਂ ਆਰਡਰ ਆਉਂਦਾ ਕੋਈ ਵੱਡਾ ਛੋਟਾ ਜਿੱਦਾਂ ਦਾ ਵੀ ਕੋਈ ਆਰਡਰ ਆ ਪਹੁੰਚਾ ਦਿੰਦੇ ਨੇ। ਲੋਕਾਂ ਵੱਲੋਂ ਬਹੁਤ ਸੋਹਣਾ ਸਹਿਯੋਗ ਮਿਲ ਰਿਹਾ।
ਬਾਬਾ ਜਸਵਿੰਦਰ ਸਿੰਘ ਦਾ ਮੰਨਣਾ ਹੈ ਕਿ ਵਿਦੇਸ਼ ਜਾ ਕੇ ਗੋਰਿਆਂ ਦੀ ਗੁਲਾਮੀ ਕਰਨ ਨਾਲੋਂ ਘਰ ਦੇ ਵਿੱਚ ਹੀ ਰਹਿ ਕੇ ਆਪਣਾ ਕੰਮ ਕਰਨਾ ਚਾਹੀਦਾ ਹੈ।
ਬਾਹਰ ਲਿਆ ਕੇ ਕਾਮਯਾਬ ਹੋਏ ਨਾ, ਉਹ 'ਚ ਸਾਡੀ ਘਾਟ ਆ। ਅਸੀਂ ਚਾਲੀ ਲੱਖ ਖਰਚ ਕੇ ਬਾਹਰ ਭਾਂਡੇ ਮਾਂਜੇ, ਇੱਥੇ ਮਾਂਜਣੇ ਨਹੀਂ ਚਾਹੀਦੇ, ਉਹ ਵੀ ਸਾਡੀ ਘਾਟ ਆ। ਜੇ ਸਾਡੇ ਬੱਚੇ ਚਾਲੀ ਲੱਖ ਖਰਚ ਕੇ ਬਾਹਰ, ਬੇਟੀਆਂ ਸਾਡੀਆਂ ਨਾਈਟ ਡਿਊਟੀ ਕਰਨੀਆਂ ਨੇ, ਕੁਛ ਵੀ, ਉੱਥੇ ਕੌਣ ਦੇਖ ਰੇਖ ਕਰਨ ਡਿਆ? ਐਸੇ ਅਸੀਂ ਆਪਣੀ ਬੇਟੀ ਨੂੰ ਕਹਿੰਦੇ ਨਾ ਬੇਟੀ ਤੂੰ ਖੇਤਾਂ 'ਚ ਬਾਪੂ ਦੀ ਰੋਟੀ ਲੈ ਕੇ ਵੀ ਨਹੀਂ ਜਾਣਾ ਇਕੱਲੀ, ਹੈਨਾ। ਇੱਥੇ ਪਾਬੰਦੀਆਂ ਜੇਲ੍ਹ ਬਣਾ ਲਈਏ ਤੇ ਬਾਹਰ ਆਜ਼ਾਦੀ ਦੇ ਦਿੱਤੀ ਅਸੀਂ ਸਾਰਿਆਂ ਨੇ। ਜੇ ਕਿਸੇ ਦਾ ਇੱਥੇ ਕਿੱਤਾ ਨਹੀਂ ਆ, ਕੋਈ ਨਹੀਂ ਹੁਨਰ ਨਹੀਂ ਆ, ਕੋਈ ਨਹੀਂ ਕਰਨਾ ਚਾਹੁੰਦਾ, ਕਿਸੇ ਦੀ ਮਜਬੂਰੀ ਆ, ਉਹ ਤੇ ਜਾਏ। ਪਰ ਜਿਹੜਾ ਸਾਰਾ ਕੁਝ ਇੱਥੇ ਰਾਜ ਭਾਗ ਛੱਡ ਕੇ, ਸੋਹਣੀਆਂ ਕੋਠੀਆਂ ਮਹਿਲਾਂ ਵਰਗੀਆਂ ਛੱਡ ਕੇ, ਜਾਇਦਾਦ ਛੱਡ ਕੇ ਜਾ ਕੇ ਧੱਕੇ ਖਾਣਾ ਚਾਹੁੰਦੇ ਆ, ਫਿਰ ਇਸ ਤੋਂ ਪਰੇ ਖੁਆਰੀ ਕੀ ਹੋ ਸਕਦੀ ਹੈ ਪਰਮਾਤਮਾ ਤੋਂ, ਹੈਨਾ। ਜਿਹੜੇ ਕਰਨਾ ਚਾਹੁੰਦੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਦਿਲੋਂ, ਜਿਹੜੇ ਮਿਹਨਤੀ ਨੇ ਸੱਜਣ, ਤੇ ਮਿਹਨਤ ਕਰਨ ਕਾਮਯਾਬੀ ਵੀ ਮਿਲੇਗੀ। ਇਹ ਨਹੀਂ ਆ ਵੀ ਕਾਮਯਾਬੀ ਨਹੀਂ ਮਿਲੀ, ਇੱਥੇ ਮਿਲਦੀ ਹੈ। ਇੱਥੇ ਜੇ ਬਾਹਰ ਅਸੀਂ ਦੋ ਲੱਖ ਰੁਪਈਆ ਕਮਾ ਕੇ ਰੋਟੀ ਜਿੱਦਾਂ ਦੀ ਖਾਂਦੇ ਆ ਨਾ, ਇੱਥੇ ਅਸੀਂ ਵੀਹ ਹਜ਼ਾਰ ਰੁਪਈਆ ਕਮਾ ਕੇ ਵੀ ਰੋਟੀ ਉੱਦਾਂ ਦੀ ਖਾ ਸਕਦੇ, ਕੋਈ ਚ ਮਾੜਾ ਨਹੀਂ ਹੈ। ਸੋਹਣੀ ਰੋਟੀ ਖਾਣ ਡੇ ਆ, ਆਪਣੀ ਨੀਂਦ ਦੇ ਸੌਂਦੇ, ਆਪਣੀ ਨੀਂਦ ਦੇ ਉੱਠਣ ਡੇ ਆ, ਕਿਸੇ ਦੇ ਕੋਈ ਪ੍ਰੈਸ਼ਰ ਨਹੀਂ, ਕੋਈ ਦਬਾਅ ਨਹੀਂ ਆ।
ਸੋ ਬਾਬਾ ਜਸਵਿੰਦਰ ਸਿੰਘ ਉਹਨਾਂ ਸਾਰੇ ਨੌਜਵਾਨਾਂ ਦੇ ਲਈ ਪ੍ਰੇਰਣਾ ਏ ਜਿਹੜੇ ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਮਾਪਿਓ ਦੇ ਜੀਵਨ ਭਰ ਦੀ ਕਮਾਈ ਦਾਅ ਤੇ ਤਾਂ ਲਾਉਂਦੇ ਹੀ ਨੇ, ਉੱਥੇ ਜਾ ਕੇ ਆਪਣੀ ਜਾਨ ਦਾ ਰਿਸਕ ਵੀ ਲੈਂਦੇ ਨੇ।